ਸਤਿ ਸ਼੍ਰੀ ਅਕਾਲ ਜੀ ਮੈਂ ਪੁਨਮ ਰਤੂੜੀ ਤੁਸੀ ਵੇਖ ਰਹੇ ਹੋ ਪੰਜਾਬ ਐਕਸ ਨਿਊ ਤਾਰਿਖ ਤਿਆ ਨੂੰ ਤਾਰ-ਤਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਪਤਨੀ ਆਪਣੇ ਪਤੀ ਦੇ ਪਿੱਠ ਪਿੱਛੇ ਕਿਸੇ ਹੋਰ ਹੀ ਮੁੰਡੇ ਦੇ ਨਾਲ ਗੱਲਾਂ ਮਾਰਦੀ ਸੀ ਦਰਅਸਲ ਪਤੀ ਜੋ ਸੀਗਾ ਉਹ ਵਿਦੇਸ਼ ਰਹਿੰਦਾ ਸੀ ਤਾਂ ਆਪਣੀ ਪਤਨੀ ਨੂੰ ਸਰਪ੍ਰਾਈਜ਼ ਦੇਣ ਦੇ ਲਈ ਘਰ ਪਹੁੰਚਦਾ ਤਾਂ ਜਦੋਂ ਉਹ ਉੱਥੇ ਜਾ ਕੇ ਦੇਖਦਾ ਹੈ ਤਾਂ ਉਹਦੀ ਖੁਸ਼ੀ ਜਿਹੜੀ ਹੁੰਦੀ ਹੈ ਉਹ ਨਿਰਾਸ਼ ਦੇ ਵਿੱਚ ਬਦਲ ਜਾਂਦੀ ਹੈ ਕਿਉਂਕਿ ਉਹ ਜਿਹੜੀ ਪਤਨੀ ਹੁੰਦੀ ਹੈ ਫੋਨ ਤੇ ਆਪਣੇ ਪ੍ਰੇਮੀ ਦੇ ਨਾਲ ਗੱਲਾਂ ਮਾਰਦੀ ਹੁੰਦੀ ਹੈ ਜੀ ਹਾਂ ਜਦੋਂ ਉਹ ਆਪਣੀ ਪਤਨੀ ਨੂੰ ਗੱਲਾਂ ਮਾਰਦੇ ਵੇਖਦਾ ਹੈ ਤਾਂ ਉਸ ਨੂੰ ਡਾਂਟਦਾ ਹੈ ਤੇ ਜਿਸ ਤੋਂ ਬਾਅਦ ਪਤਨੀ ਜਿਹੜੀ ਹੁੰਦੀ ਹੈ ਉਹ ਆਪਣੇ ਪ੍ਰੇਮੀ ਨੂੰ ਦੱਸਦੀ ਹੈ ਤਾਂ ਪ੍ਰੇਮੀ ਹੁੰਦਾ ਉਹ ਉਸਦੇ ਪਤੀ ਨੂੰ ਧਮਕੀ ਦਿੰਦਾ ਹੈ ਜੀ ਹਾਂ ਜਾਨੋ ਮਾਰਨ ਦੀ ਧਮਕੀ ਦਿੰਦਾ ਹੈ ਤੇ ਜਿਸ ਤੋਂ ਬਾਅਦ ਜਿਹੜਾ ਸੋਹਰਾ ਜਿਹੜਾ ਉਹ ਗਵਾਂਡੀਆਂ ਦੇ ਮੇਲੇ ਤੋਂ ਤੰਗ ਆ ਕੇ ਉਹ ਆਪਣੀ ਜੀਵਨ ਲिला ਸਮਾਪਤ ਕਰ ਦਿੰਦਾ ਦਾਜਾਵਾ ਕਿ ਇਹ ਮਾਮਲਾ ਜੋ ਹੈ ਗੁਰਦਾਸਪੁਰ ਦੇ ਫਤਿਹਗੜ ਚੂੜੀਆਂ ਤੋਂ ਸਾਹਮਣੇ ਹੈ ਜਿੱਥੇ ਚੰਪੀਸੰਭਨ ਨੂੰ ਦੋਹਾ ਕਤਰਦੇਸ਼ ਤੋਂ ਜਦ ਸਰਪ੍ਰਾਈਜ਼ ਦੇ ਨੌਜਵਾਨ ਗੁਰਮੀਤ ਸਿੰਘ ਆਪਣੇ ਘਰ ਪਹੁੰਚਿਆ ਤਾਂ ਉਸਦੀ ਪਤਨੀ ਕੋਮਲਪ੍ਰੀਤ ਕੋਰ ਫੋਨ ਤੇ ਆਪਣੇ ਪ੍ਰੇਮੀ ਨਾਲ ਗੱਲ ਕਰ ਰਹੀ ਸੀ ਅਤੇ ਪ੍ਰੇਮੀ ਨਾਲ ਫੋਨ ਤੇ ਗੱਲ ਕਰਦਿਆਂ ਦੇਖ ਨੌਜਵਾਨ ਨੇ ਪਤਨੀ ਨੂੰ ਪੂਰਾ ਪਲਾ ਕਿਹਾ ਕੀਤਾ ਪਤਨੀ ਨੇ ਆਪਣੇ ਪ੍ਰੇਮੀ ਨੂੰ ਆਪਣੇ ਪਤੀ ਦੇਵ ਵੱਲੋਂ ਪੂਰਾ ਬਲਾ ਕਹਿਣ ਬਾਰੇ ਦੱਸਿਆ ਤਾਂ ਪ੍ਰੇਮੀ ਨੇ ਪਿੜਤ ਨੌਜਵਾਨ ਨੂੰ ਫੋਨ ਤੇ ਮੈਸੇਜ ਕਰ ਉਸ ਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ ਹਾਂਜੀ ਜਦੋਂ ਪਤੀ ਗੁਰਮੀਤ ਸਿੰਘ ਆਪਣੇ 5 ਸਾਲਾ ਦੇ ਜਵਾਕ ਨੂੰ ਟਿਊਸ਼ਨ ਛੱਡਣ ਜਾਂਦਾ ਹੈ ਤਾਂ ਪਿੱਛੋ ਦੀ ਕੋਮਲਪ੍ਰੀਤ ਕੌਰ ਆਪਣੇ ਪ੍ਰੇਮੀ ਨਾਲ ਫਰਾਰ ਹੋ ਜਾਂਦੀ ਹੈ ਦੱਸਿਆ ਜਾਂਦਾ ਹੈ ਕਿ ਕੋਮਲਪ੍ਰੀਤ ਕੌਰ ਦੇ ਘਰੋਂ ਜਾਣ ਤੋਂ ਬਾਅਦ ਲਗਾਤਾਰ ਗੁਆਂਢੀ ਜਿਹੜੇ ਸੀਗੇ ਉਸਦੇ ਚਾਚੇ ਸੋਹਰੇ ਨੂੰ ਮੇੜੇ ਮਾਰਦੇ ਸੀ ਜਿਸ ਨੂੰ ਲੈ ਕੇ ਚਾਚੇ ਸੋਹਰਾ ਮਨਜੀਤ ਸਿੰਘ ਨੇ ਜ਼ਹਿਰੀਲੀ ਚੀਜ਼ ਖਾ ਕੇ ਖੁਦਕੁਸ਼ੀ ਕਰ ਲਈ ਜਿਸ ਉੱਪਰ ਪੁਲਿਸ ਨੇ ਕਾਰਵਾਈ ਕਰਦਿਆ ਪ੍ਰੇਿਤ ਨੌਜਵਾਨ ਦੀ ਪਤਨੀ ਅਤੇ ਮ੍ਰਿਤਕ ਦੀ ਨੂੰ ਕੋਮਲਪ੍ਰੀਤ ਕੌਰ ਪ੍ਰੇਮੀ ਗगन ਤੇ ਗਵਾਂਡੀਆਂ ਦੇ ਖਿਲਾਫ ਆਪੀਸੀ ਧਾਰਾ ਤਹਿਤ ਮੁਕੱਦਮਾ ਦਰਜ ਕਰ ਲਿਆ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਜੀ ਸਰ ਇੱਕ ਮੈਨੂੰ ਥ੍ਰੈਟ ਆਇਆ ਹੈ ਇਹ ਮੁੰਡੇ ਵੱਲੋਂ ਜਦੋਂ ਮੈਂ ਆਪਣੀ ਵਾਈਫ ਨੂੰ ਡਕਿਆ ਵੀ ਮਤਲਬ ਤੂੰ ਕਿਦਣਾ ਗੱਲ ਕਰਦੀ ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੇ ਇਹਨੂੰ ਤਲਾਕ ਦੇ ਦੇ ਨਹੀਂ ਤਾਂ ਫਿਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਊਗਾ ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ ਇਹ ਵਟਸਐਪ ਤਨ ਕਾਲ ਆਈ ਕਿ ਕੋਈ ਨਹੀਂ ਵਟਸਐਪ ਮੈਸੇਜ ਆਇਆ ਹੈ ਟਾਪਿਕ ਸਰ ਹਾਂਜੀ ਮੇਰਾ ਨਾਮ ਲਿਖ ਕੇ ਕੀਤਾ ਹੈ ਜੀ ਉਹ ਨੰਬਰ ਨੰਬਰ ਤੇ ਹੋਊ ਬਾਈ ਨੰਬਰ ਬਾਹਰ ਦਾ ਜੀ ਬਾਹਰ ਦਾ ਹਾਂ ਜੀ ਹਾਂ ਜੀ ਅਸੀਂ ਸਾਰ ਚਾਹੁੰਦੇ ਆ ਵੀ ਜਿੰਨੇ ਮੈਨੂੰ ਥ੍ਰੈਟ ਦਿੱਤੀ ਆ ਉਹਸ ਨੂੰ ਲੱਭ ਕੇ ਤੇ ਉੱਤੇ ਵੀ ਕਾਰਵਾਈ ਕਰੇ ਹੁਣ ਜੇ ਕੱਲ ਨੂੰ ਮੇਰਾ ਕੋਈ ਨੁਕਸਾਨ ਹੋ ਗਿਆ ਤੇ ਮੇਰਾ ਤੇ ਛੋਟਾ ਜਿਹਾ ਜਵਾਬ ਗਿਆ ਜੀ ਉਹਦਾ ਜ਼ਿੰਮੇਵਾਰ ਮੇਰੇ ਮੌਤ ਦਾ ਕੌਣ ਹੋਊਗਾ ਪ੍ਰਸ਼ਾਸਨ ਹੋਊਗਾ ਜੀ ਹਾਂ ਜੀ ਹਾਂ ਜੀ ਗੁਰਮੀਤ ਸਿੰਘ ਜੀ ਇਨਨ ਨੇ ਸੂਇਸਾਈਡ ਕੀਤੀ ਕੀ ਲੱਗਦਾ ਸੀ ਤੁਹਾਨੂੰ ਉਹ ਮੇਰੇ ਫਾਦਰ ਸਾਹਿਬ ਹੀ ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ ਮਤਲਬ ਪਿਓ ਬਣੇ ਸੀ ਮੇਰੇ ਹਾਂਜੀ ਵੈਸੇ ਰਿਸ਼ਤਾ ਕੀ ਸੀ ਰਿਸ਼ਤਾ ਮੇਰੇ ਚਾਚਾ ਹੀ ਆ ਤੇ ਉਹਨਾਂ ਨੇ ਕੱਲ ਆਪਣਾ ਸੂਇਸਾਈਡ ਕਰ ਲਈ ਕੀ ਸੀ ਮਾਮਲਾ ਕਿ ਉਹ ਮਜਬੂਰ ਹੋ ਗਏ ਸੂਇਸਾਈਡ ਕਰ ਸੂਇਸਾਈਡ ਡਿਟੇਲ ਚ ਦੱਸੋ ਕੀ ਕਰ ਬਣਿਆ ਹਾਂਜੀ ਸਰ ਸੂਇਸਾਈਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਹਾਂ ਦੋਹਾ ਕਦਰ ਤੋਂ ਆਇਆ ਹਾਂ ਘਰ ਠੀਕ ਹੈ ਜੀ ਮੈਂ ਦੱਸ ਕੇ ਨਹੀਂ ਆਇਆ ਸਰਪ੍ਰਾਈਜ਼ ਵਾਸਤੇ ਆ ਵੀ ਚਲੋ ਇਹ ਘਰ ਬਿਨਾਂ ਦੱਸੇ ਜਾਣਾ ਵੀ ਠੀਕ ਆ ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਹੈ ਕਿਸੇ ਮੁੰਡੇ ਨਾਲ ਬਾਹਰ ਤੇ ਮੈਂ ਆ ਕੇ ਪਹਿਲਾਂ ਚਲੋ 2-4 ਮੈਚ ਪੇੜਾ ਮਾਰੀਆਂ ਨੇ ਠੀਕ ਆ ਜੀ ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਕਿ 26 ਤਰੀਕ ਨੂੰ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ ਤੇ ਪਿਆਰ ਨਾਲ ਬਹਿ ਕੇ ਨਿਬੇੜ ਲੈਂਦੇ ਆ ਤੇ ਉਹ ਆਂਦੇ ਵੀ ਨਹੀਂ ਮੈਂ ਜਾਣਾ ਹੀ ਜਾਣਾ ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚਲ ਠੀਕ ਆ ਨਹੀਂ ਜਾਂਦੇ ਬਾਰੂ ਜਿਹੜਾ ਮੁੰਡਾ ਸੀ ਕੀ ਨਾਮ ਕਿੱਥੋਂ ਦਾ ਜਗਨ ਮੁੰਡਾ ਉਹਦਾ ਪਿੰਡ ਨਹੀਂ ਪਤਾ ਜੀ ਹਾਂਜੀ ਆਨੁਸ਼ਾਦਾ ਸੀ ਹਾਂਜੀ ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚਲ ਗਿਆ ਬੇਟੇ ਨੂੰ ਹਾਂਜੀ ਬੇਟਾ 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 ਸਾਢੇ 5 ਸਾਲ ਦਾ ਜੀ ਹਾਂਜੀ ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਹੀ ਗਿਆ ਹੁਣਾਂ ਤੇਰਾ ਮਗਰੋਂ ਚਲ ਗਿਆ ਤੇ ਇਹਦੇ ਵਿੱਚ ਅਸੀਂ ਅਸੀਂ 26 ਤਰੀਕ ਦੀ ਐਫ ਆਈ ਆਰ ਕਰਾਈ ਆ ਥਾਣੇ ਠੀਕ ਹੈ ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਵੇਲੀਆਂ ਚੋਂ ਮੋਤ ਬਾ ਰਿਆ ਐਮਸੀ ਸਾਡੇ ਇਧਰ ਰਾਮ ਸਿੰਘ ਹੈ ਜੀ ਉਹ ਜਾਂਦਾ ਰਿਹਾ ਵਾ ਜਿਹਦੇ ਕਰਕੇ ਕਾਰਵਾਈ ਨਹੀਂ ਹੋਈ ਨਹੀਂ ਤੁਸੀਂ ਦਰਖਾਸਤ ਦਿੱਤੀ ਦਰਖਾਸਤ ਦਿੱਤੀ 26 ਤਰੀਕ ਦੀ ਜਿਹੜੇ ਆਪ ਹਾਂਜੀ 26 ਤਰੀਕ ਦੀ ਦਰਖਾਸਤ ਦਿੱਤੀ ਆ ਜੀ ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤੇ ਸਾਡੇ ਜੀ ਨਹੀਂ ਹਜਣਾ ਅੱਛਾ ਇਸ ਜਿਹੜਾ ਸੰਪਰਕ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਬਣੀ ਕਿੱਥੇ ਸਾਰਾ ਮੈਂ ਬਹੁਤ ਫੋਨ ਟਰਾਈ ਕੀਤੇ ਜੀ ਕੋਈ ਫੋਨ ਮੈਸੇਜ ਨਹੀਂ ਆਇਆ ਪਰ ਆ ਜਿਹੜੇ ਗਵੰਢੀਆ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ ਇਹਨਾਂ ਦੀ ਪੂਰੀ ਗਲਪਤ ਹੁੰਦੀ ਰਹੀ ਹੈ ਅੱਛਾ ਹਾਂਜੀ ਇਹ ਫਿਰ ਇਹਨਾਂ ਨੇ ਇਹਨਾਂ ਨੇ ਸੂਸਾਇਟੀ ਨੂੰ ਕੀ ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਇਹ ਦੁਖੀ ਕਰਦੀਆਂ ਦੋਵੇਂ ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਆ। ਮਤਲਬ ਨੰਗਦੇ ਆਉਂਦੇ ਜੋ ਇੱਕ ਤਾਂ ਚੜ੍ਹਦੇ ਪਾਸੇ ਇੱਕ ਤਾਂ ਲੈਂਦੇ ਪਾਸੇ ਹਾਂਜੀ ਸਾਡਾ ਸੈਂਟਰ 'ਚ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ? ਇਹ ਮਤਲਬ ਜਦਾਣ ਕਮਾਂਡ 'ਚ ਸਹੇਲੀਆਂ ਬਣੀਆਂ ਸੀ ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ ਇਹਨਾਂ ਦੋਵਾਂ ਨੂੰ ਸਾਰਾ ਪਤਾ ਹੀ ਹੈ। ਪਲਾਨਿੰਗ ਇਹਨਾਂ ਸਾਰੀਆਂ ਦੀ ਇਕੱਠੀ ਹੈ। ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਮ ਲਿਖਾ ਕੇ ਆਏ ਆ ਜੇ ਉੱਥੇ ਪੈਰਵਾਈ ਹੁੰਦੀ ਤੇ ਇਹ ਇਹ ਕੀ ਕਰਦੀਆਂ ਸੀ ਕਿ ਤੁਹਾਡੇ ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ ਇਹ ਇਹਨਾਂ ਨੂੰ ਖਜਾ ਖਜਾ ਕੇ ਲੰਗਦੀਆਂ ਸੀ ਹੁਣ ਇੱਥੋਂ ਲੰਘਣਾ ਇਧਰੋਂ ਨੂੰ ਵੇਖ ਕੇ ਜਿੱਦਾਂ ਟਿਚਕਰਾਈਆਂ ਕਰਨੀਆਂ ਯਾਨੀ ਥ੍ਰੈਡ ਕਰ ਥ੍ਰੈਡ ਕਰਦੀਆਂ ਹਾਂ ਜੀ ਅੱਛਾ ਤੇ ਤੁਹਾਡੀ ਜਿਹੜੀ ਨੋਹ ਆ ਉਹ ਤੇ ਹਾਂ ਜੀ ਨੋਹ ਨੂੰ ਲਾ ਕੇ ਕਰਦੇ ਹਾਂ ਹਾਂ ਜੀ ਹਾਂ ਜੀ ਤੇ ਉਹ ਨੂੰ ਇਹ ਉਹਦੇ ਨਾਲ ਵੇਖ ਹੁਣ ਜਦੋਂ ਇੱਥੇ ਅਸੀਂ ਖਲੋਤੇ ਆ ਤੇ ਸਾਡੇ ਨਾਲ ਵੇਖ ਕੇ ਕੋਈ ਕਰੂਗਾ ਤਾਂ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੋਹ ਤੀ ਘਰੋਂ ਗਈ ਆ ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਗੱਲ ਸੋਸਾਇਟੀ ਕਰ ਲਈ ਕੀ ਕਹਤਾਂ ਉੱਥੇ ਇੱਕ ਜਾ ਕੇ ਇਹ ਇਧਰ ਸਾਡੀ ਪਹਿਲੀ ਹੈ ਜੀ ਕਬਰਾਂ ਦੇ ਲਾਗੇ ਪਹਿਲੀ ਜਾ ਕੀਤਾ ਹਾਂਜੀ ਉੱਥੇ ਆ ਕੇ ਗੋਲੀ ਗਾਲੀ ਖਾਲੀ ਹੋਈ ਸੱਚੇ ਪੂਸ ਕਾਰਵਾਈ ਹੋਈ ਉਸ ਕਾਰਵਾਈ ਅਜੇ ਤਾਂ ਜੀ ਕੱਲ ਪਰਚਾ ਲਿਖਿਆ ਵਾ ਕਿਤੇ ਕਿਤੇ ਤੇ ਹੋਈ ਹੈ ਦੋਹਾਂ ਇਹਨਾਂ ਤੇ ਆ ਜੀ ਵਾਢੀਆਂ ਹਾਂਜੀ ਇੱਕ ਵਾਈਫ ਤੇ ਆ ਤੇ ਇੱਕ ਮੁੰਡੇ ਦੇ ਆ ਜਿਹੜਾ ਅੰਮਛਾਤਾ ਮੁੰਡੇ ਦੀ ਪਛਾਣ ਹੋਈ ਸੀ ਕਿਥੋਂ ਦਾ ਨਹੀਂ ਪਿੰਡ ਦਾ ਪਤਾ ਨਹੀਂ ਲੱਗਦਾ ਤੁਹਾਡੀ ਵਾਈਫ ਕਿਥੇ ਹੈ ਇਹ ਮੈਨੂੰ ਨਹੀਂ ਪਤਾ ਜੀ ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ ਪਰ ਭਰਾ ਤੇ ਖੁਦ ਬਾਹਰੇ ਆ ਪਰਾ ਕਿੱਥੇ ਉਹ ਪਰਾ ਦੁਹਾਗਾ ਤਰਜੇ ਕਿੱਥੇ ਤੁਹਾਡੇ ਸੋਹੇ ਮੇਰੇ ਹਰਸ਼ੇਸ਼ੀ ਨੇ ਅਛੇਸ਼ੀ ਨੇ ਰਾਜੇਸ਼ਾਸੀ ਨੇ ਹਾਂਜੀ ਅਛਾ ਤੁਹਾਡੇ ਮਨਜੀਤ ਸਿੰਘ ਪੁੱਜਾਂਗੇ ਸਿਰ ਪਰਾ ਇਹ ਵੱਡੇ ਕੀ ਗੱਲ ਹੋਈ ਉਹਨਾਂ ਨੇ ਸੁਸਾਇਟੀ ਆ ਜੀ ਮੇਰੇ ਧੀਆਂ ਨੂੰ ਮਤਲਬ ਕਿ ਮਡੇ ਰਿਲੇਸ਼ਨ ਵਿੱਚ ਹੀ ਉਹ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੁਸਾਇਟੀ ਕਰ ਲਿਆ ਜੀ ਜੀ ਪਹਿਲਾਂ ਤੱਕ ਦੇ ਕਿ ਆ ਵੀ ਸੀ ਹਾਂਜੀ ਕਿੱਡਾ ਕਿੱਡਾ ਵੀ ਸੀਗੀ ਹਾਂਜੀ ਪਲੋਂ ਉਹਨਾਂ ਦੇ ਖਬਰੇ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਗਿਆ ਜੇ ਚਲੀ ਗਈ ਇਹ ਫਿਰ ਇਹਨਾਂ ਨੇ ਕਿਉਂ ਕੀਆ ਕਿ ਪਰੇਸ਼ਾਨੀ ਚਾਣ ਕੇ ਕਰ ਲਿਆ ਨਾ ਹਾਂਜੀ ਆ 2003 ਦੇ ਸਹੇਲੀਆਂ ਸਾਡੀ ਨੌਂ ਦੀਆਂ ਜਿਹੜੀਆਂ ਰਜਨੀ ਤੇ ਜੀ ਸੰਦੀਪਪੁਰ ਇਹ ਪਰੇਸ਼ਾਨ ਕਰਦੇ ਆ ਨੰਘਦੇ ਆਂਦੇ ਆਂ ਟੀਚਰਾਂ ਟੀਚਰਾਂ ਕਰਦੀਆਂ ਸੀ ਕੋਈ ਇਦਾਂ ਦਾ ਹਸਤਾ ਫਿਰ ਜਿਹਦੇ ਵਿੱਚ ਉਹ ਟੈਨਸ਼ਨ ਲੈ ਗਿਆ ਜ਼ਿਆਦਾ ਇਦਾਂ ਕਰਕੇ ਅਨ ਅਨਸਰ ਕੀ ਮਨਜੀਤ ਸਿੰਘ ਸੁਸ਼ਕੇ ਦੇਖੋ ਜੀ ਅੱਜ ਸਾਨੂੰ ਠਾਣਾ ਫਤੇਗੜ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ son of ਦਰਸ਼ਨ ਸਿੰਘ ਜੋ ਕਿ ਵਾਰਡ ਨੰਬਰ 1 ਫਤੇਗੜ ਚੂੜੀਆਂ ਦਾ ਰਹਿਣ ਵਾਲਾ ਆ ਇਹਨੇ ਕੱਲ ਕੋਈ ਜਰੀਲੀ ਚੀਜ਼ ਜਿਹੜੀ ਖਾ ਲਈ ਸੀ ਜਿਸ ਕਰਕੇ ਇਲਾਜ ਲਈ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਮੁਜੀਠਾ ਰੋਡ ਵਿਖੇ ਇਲਾਜधीन ਸੀ ਜਿਸ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ ਇਸ ਸਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆਂ ਗੁਰਮੀਤ ਸਿੰਘ son of ਇੰਦਰਜੀਤ ਸਿੰਘ ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ ਉਹਦਾ ਬਿਆਨ ਕਲੰਬੰਦ ਕੀਤਾ ਗਿਆ ਜਿਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸਦੀ ਵਾਈਫ ਕੋਮਲਪ੍ਰੀਤ ਕੌਰ ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ ਤੇ ਇਸ ਤੋਂ ਲਾ ਇੱਕ ਹੋਰ ਵਿਅਕਤੀ ਗगन ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸਦੇ ਚਾਚੇ ਮਨਜੀਤ ਸਿੰਘ ਨੇ ਕੋਈ ਜਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਠਾਣਾ ਫਤੇਗੜ ਚੂੜੀਆਂ ਵਿਖੇ ਜੁਰਮ 108 35 ਬੀ ਐਨ ਐਸ ਤਹਿਤ ਮੁਕਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ ਸਰ ਗ੍ਰਫਤਾਰੀ ਹੋਈ ਬਿਲਕੁਲ ਜੀ ਦੋਸ਼ੀਆਂ ਦੀ ਗ੍ਰਫਤਾਰੀ ਲਈ ਰੇਡ ਕੀਤੇ ਜਾ ਰਹੇ ਆ ਜਲਦੋ ਜਲ ਦੋਸ਼ੀਆਂ ਨੂੰ ਗ੍ਰਫਤਾਰ ਕੀਤਾ ਜਾਵੇਗਾ ਸਰ ਜੀਆ ਦੂਜੀ ਆ ਤੀਜੀ ਆ ਕੀ ਸੁਣਿਆ ਇਹ ਜੀ ਆਪਣਾ ਰਜਨੀ ਤੇ ਮਨਦੀਪ कौर ਆਂਦੀਆਂ ਔਰਤਾਂ ਨੇ ਇਹ ਫਤੇਗੜ ਚੂੜੀਆਂ ਜੇ ਰਹਿਣ ਵਾਲੀਆਂ ਨੇ ਇਹ ਬਿਲਕੁਲ ਇਹਨਾਂ ਜਲਦੋ ਜਲਦ ਗ੍ਰਿਫਤਾਰ ਕੀਤਾ ਜਾਵੇ। ਓਕੇ थैंक यू। ਸਾਸ਼ਰੀਆ ਗਾਲ ਜੀ ਮੈਂ ਪੁਨਮ ਰਤੂੜੀ ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਊਜ਼। ਤਾਰ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਪਤਨੀ ਆਪਣੇ ਪਤੀ ਦੇ ਬੇਟਾ ਪਿੱਛੇ ਕਿਸੇ ਹੋਰ ਹੀ ਮੁੰਡੇ ਦੇ ਨਾਲ ਗੱਲਾਂ ਮਾਰਦੀ ਸੀ ਦਰਅਸਲ ਪਤੀ ਜੋ ਉਸਦੀ ਕਾ ਵਿਦੇਸ਼ ਰਹਿੰਦਾ ਸੀ ਤਾਂ ਆਪਣੀ ਪਤਨੀ ਨੂੰ ਸਰਪ੍ਰਾਈਜ਼ ਦੇਣ ਦੇ ਲਈ ਘਰ ਪਹੁੰਚਦਾ ਤਾਂ ਜਦੋਂ ਉਹ ਉੱਥੇ ਜਾ ਕੇ ਦੇਖਦਾ ਹੈ ਤਾਂ ਉਹਦੀ ਖੁਸ਼ੀ ਜਿਹੜੀ ਹੁੰਦੀ ਹੈ ਉਹ ਨਿਰਾਸ਼ ਦੇ ਵਿੱਚ ਬਦਲ ਜਾਂਦੀ ਹੈ ਕਿਉਂਕਿ ਉਸ ਜਿਹੜੀ ਪਤਨੀ ਹੁੰਦੀ ਹੈ ਫੋਨ ਤੇ ਆਪਣੇ ਪ੍ਰੇਮੀ ਦੇ ਨਾਲ ਗੱਲਾਂ ਮਾਰਦੀ ਹੁੰਦੀ ਹੈ ਜੀ ਹਾਂ ਜਦੋਂ ਉਹ ਆਪਣੀ ਪਤਨੀ ਨੂੰ ਗੱਲਾਂ ਮਾਰਦੇ ਦੇਖਦਾ ਹੈ ਤਾਂ ਉਸ ਨੂੰ ਡਾਂਟਦਾ ਹੈ ਤੇ ਜਿਸ ਤੋਂ ਬਾਅਦ ਪਤਨੀ ਜਿਹੜੀ ਹੁੰਦੀ ਹੈ ਉਹ ਆਪਣੇ ਪ੍ਰੇਮੀ ਨੂੰ ਦੱਸਦੀ ਹੈ ਤਾਂ ਪਤ ਜਦੋਂ ਪ੍ਰੇਮੀ ਹੁੰਦਾ ਉਹ ਉਸਦੇ ਪਤੀ ਨੂੰ ਧਮਕੀ ਦਿੰਦਾ ਜੀ ਹਾਂ ਜਾਨ ਨੂੰ ਮਾਰਨ ਦੀ ਧਮਕੀ ਦਿੰਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਸੋਹੜਾ ਜਿਹੜਾ ਉਹ ਗਵਾਂਡੀਆਂ ਦੇ ਮੇਲੇ ਤੋਂ ਤੰਗਾ ਕੇ ਉਹ ਆਪਣੀ ਜੀਵਨ ਲिला ਸਮਾਪਤ ਕਰ ਦਿੰਦਾ ਦਾਜਾਵਾ ਕਿ ਇਹ ਮਾਮਲਾ ਜੋ ਵੈ ਗੁਰਦਾਸਪੁਰ ਦੇ ਫਤਿਹਗੜ ਚੂੜੀਆਂ ਤੋਂ ਸਾਹਮਣੇ ਹੈ ਜਿੱਥੇ ਸੰਪੀ ਸੰਭਾਨੂ ਦੋਹਾ ਕਤਰਦੇਸ਼ ਤੋਂ ਜਦ ਸਰਪ੍ਰਾਈਜ਼ ਦੇ ਨੌਜਵਾਨ ਗੁਰਮੀਤ ਸਿੰਘ ਆਪਣੇ ਘਰ ਪਹੁੰਚਿਆ ਤਾਂ ਉਸ ਦੀ ਪਤਨੀ ਕੋਮਲਪ੍ਰੀਤ ਕੋਰ ਫੋਨ ਤੇ ਆਪਣੇ ਪ੍ਰੇਮੀ ਨਾਲ ਗੱਲ ਕਰ ਰਹੀ ਸੀ ਅਤੇ ਪ੍ਰੇਮੀ ਨਾਲ ਫੋਨ ਤੇ ਗੱਲ ਕਰਦਿਆ ਦੇਖ ਨੌਜਵਾਨ ਨੇ ਪਤਨੀ ਨੂੰ ਪੂਰਾ ਪਲਾ ਕਿਹਾ ਕਿ ਤਾਂ ਪਤਨੀ ਨੇ ਆਪਣੇ ਪ੍ਰੇਮੀ ਨੇ ਆਪਣੇ ਪਤੀ ਦੇਵ ਵੱਲੋਂ ਪੂਰਾ ਬਲਾ ਕਹਿਣ ਬਾਅਦ ਦੱਸਿਆ ਤਾਂ ਪ੍ਰੇਮੀ ਨੇ ਪਿੜਤ ਨੌਜਵਾਨ ਨੂੰ ਫੋਨ ਤੇ ਮੈਸੇਜ ਕਰ ਉਸ ਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ ਹਾਂਜੀ ਜਦੋਂ ਪਤੀ ਗੁਰਮੀਤ ਸਿੰਘ ਆਪਣੇ 5 ਸਾਲਾਂ ਦੇ ਜਵਾਕ ਨੂੰ ਟਿਊਸ਼ਨ ਛੱਡਣ ਜਾਂਦਾ ਹੈ ਤਾਂ ਪਿੱਛੋ ਦੀ ਕੋਮਲ ਪ੍ਰੀਤ ਕੌਰ ਆਪਣੇ ਪ੍ਰੇਮੀ ਨਾਲ ਫਰਾਰ ਹੋ ਜਾਂਦੀ ਹੈ ਦੱਸਦਾ ਕਿ ਕੋਮਲ ਪ੍ਰੀਤ ਕੌਰ ਦੇ ਘਰੋਂ ਜਾਣ ਤੋਂ ਬਾਅਦ ਲਗਾਤਾਰ ਗੁਆਂਢੀ ਜਿਹੜੇ ਸੀਗੇ ਉਹਦੇ ਚਾਚੇ ਸੋਹਰੇ ਨੂੰ ਮੇੜੇ ਮਾਰਦੇ ਸੀ ਜਿਸ ਨੂੰ ਲੈ ਕੇ ਚਾਚੇ ਸੋਰਾ ਮਨਜੀਤ ਸਿੰਘ ਨੇ ਜ਼ਹਿਰੀਲੀ ਚੀਜ਼ ਖਾ ਕੇ ਖੁਦਕੁਸ਼ੀ ਕਰ ਲਈ ਜਿਸ ਉੱਪਰ ਪੁਲਿਸ ਨੇ ਕਾਰਵਾਈ ਕਰਦਿਆ ਪ੍ਰੇਿਤ ਨੌਜਵਾਨ ਦੀ ਪਤਨੀ ਅਤੇ ਮ੍ਰਿਤਕ ਦੀ ਨੂੰ ਕੋਮਲ ਪ੍ਰੇਤਕੌਰ ਪ੍ਰੇਮੀ ਗगन ਤੇ ਗਵਾਂਡੀਆਂ ਦੇ ਖਿਲਾਫ ਆਈਪੀਸੀ ਧਾਰਾ ਤਹਿਤ ਮੁਕੱਦਮਾ ਦਰਜ ਕਰ ਲਿਆ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਜੀ ਸਰ ਇੱਕ ਮੈਨੂੰ ਥ੍ਰੈਟ ਆਇਆ ਹੈ ਇਹ ਮੁੰਡੇ ਵੱਲੋਂ ਜਦੋਂ ਮੈਂ ਆਪਣੀ ਵਾਈਫ ਨੂੰ ਡੱਕਿਆ ਵੀ ਮਤਲਬ ਉਹ ਤੇ ਨਾ ਗੱਲ ਕਰਦੀ ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੈਨੂੰ ਤਲਾਕ ਦੇ ਦੇ ਨੇਰੇ ਫਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਊਗਾ ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ ਇਹ WhatsApp ਤੁਹਾਨੂੰ ਕਾਲ ਆਈ ਕਿ ਕੋਈ ਨਹੀਂ WhatsApp ਮੈਸੇਜ ਆਇਆ ਏ ਟਾਪਿਕ ਹਾਂਜੀ ਮੇਰਾ ਨਾਮ ਲਿਖ ਕੇ ਕੀਤਾ ਜੀ ਉਹ ਨੰਬਰ ਨੰਬਰ ਕਿੱਥੇ ਹੋਊ ਬਾਈ ਨੰਬਰ ਬਾਹਰ ਦਾ ਜੀ ਬਾਹਰ ਦਾ ਹਾਂਜੀ ਹਾਂਜੀ ਅਸੀਂ ਸਰ ਚਾਹੁੰਦੇ ਆ ਵੀ ਜਿ ਜਿੰਨੇ ਮੈਨੂੰ ਥ੍ਰੈਟ ਦਿੱਤੀ ਆ ਉਹਸ ਤੋਂ ਉਹਨੂੰ ਲੱਭ ਕੇ ਤੇ ਉੱਤੇ ਵੀ ਕਾਰਵਾਈ ਕਰੇ ਹੁਣ ਜੇ ਕੱਲ ਨੂੰ ਮੇਰਾ ਕੋਈ ਨੁਕਸਾਨ ਹੋ ਗਿਆ ਤੇ ਮੇਰਾ ਤਾਂ ਛੋਟਾ ਜਿਹਾ ਜਵਾਗਿਆ ਜੀ ਉਹਦਾ ਜ਼ਿੰਮੇਵਾਰ ਮੇਰੇ ਮੌਤ ਦਾ ਕੌਣ ਹੋਊਗਾ ਪ੍ਰਸ਼ਾਸਨ ਹੋਊਗਾ ਜੀ ਹਾਂਜੀ ਹਾਂਜੀ ਗੁਰਮੀਤ ਸਿੰਘ ਜੀ ਇਹਨਾਂ ਨੇ ਸੂਇਸ਼ੈਟ ਕੀਤੀ ਕੀ ਲੱਗਦਾ ਸੀ ਤੁਹਾਰੇ ਉਹ ਮੇਰੇ ਫਾਦਰ ਸਾਹਿਬ ਹੀ ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ ਮਤਲਬ ਪਿਓ ਬਣੇ ਸੀ ਮੇਰੇ ਹਾਂਜੀ ਵੈਸੇ ਰਿਸ਼ਤਾ ਕੀ ਰਿਸ਼ਤਾ ਮੇਰੇ ਚਾਚਾ ਹੀ ਆ ਤੇ ਉਹਨਾਂ ਨੇ ਕੱਲ ਸੂਇਸ਼ੈਟ ਕਰ ਲਈ ਕੀ ਸੀ ਮਾਮਲਾ ਕਿ ਉਹ ਮਜਬੂਰ ਹੋ ਗਏ ਸੂਇਸ਼ੈਟ ਕਰ ਸੂਇਸ਼ੈਟ ਕੀ ਇਹ ਚਿੱਤ ਚੋਂ ਕੀ ਕੰਮ ਹਾਂਜੀ ਸਰ ਸੋਸਾਈਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਹਾਂ ਦੋਹਾ ਕਦਰ ਤੋਂ ਆਇਆ ਹਾਂ ਘਰ ਠੀਕ ਹੈ ਜੀ ਮੈਂ ਦੱਸ ਕੇ ਨਹੀਂ ਆਇਆ ਸਰਪ੍ਰਾਈਜ਼ ਵਾਸਤੇ ਆ ਹਾਂ ਵੀ ਚਲੋ ਇਹ ਘਰ ਬਿਨਾਂ ਦੱਸੇ ਜਾਣਾ ਵਾ ਇਹ ਠੀਕ ਹੈ ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਕਿਸੇ ਮੁੰਡੇ ਨਾਲ ਬਾਹਰ ਤੇ ਮੈਂ ਆ ਕੇ ਪਹਿਲਾਂ ਚਲੋ ਦੋ ਚਾਰ ਮੈਚ ਪੇੜਾ ਮਾਰੀਆਂ ਨੇ ਠੀਕ ਹੈ ਜੀ ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ 26 ਤਰੀਕ ਨੂੰ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ ਤੇ ਪਿਆਰ ਨਾਲ ਬਹਿ ਕੇ ਨਵੇੜ ਲੈਂਦੇ ਆ ਤੇ ਉਹ ਆਂਦੇ ਵੀ ਨਹੀਂ ਮੈਂ ਜਾਣਾ ਹੀ ਜਾਣਾ ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚਲ ਠੀਕ ਐ ਨਹੀਂ ਜਾਂਦੇ ਉਹ 12 ਉਹ ਜਿਹੜਾ ਮੁੰਡਾ ਸੀ ਕੀ ਨਾਮ ਕਿੱਥੋਂ ਦਾ ਜਗਨ ਮੁੰਡਾ ਉਹਦਾ ਪਿੰਡ ਨਹੀਂ ਪਤਾ ਜੀ ਹਾਂਜੀ ਆਨੁਸ਼ਾਤਾ ਸੀ ਹਾਂਜੀ ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡ ਕੇ ਚੱਲ ਗਿਆ ਬੇਟੇ ਨੂੰ ਹਾਂਜੀ ਬੇਟੇ ਜਿੱਤਾ ਬੇਟਾ ਦਾ ਬੇਟਾ 5.5 ਸਾਲ ਦਾ ਜੀ ਹਾਂਜੀ ਉਹਨੂੰ ਮ ਟਿਊਸ਼ਨ ਛੱਡ ਕੇ ਚੱਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਹੀ ਗਿਆ ਹੁਣਾਂ ਤੇਰਾ ਵਗਰੇ ਚੱਲ ਗਿਆ ਇਹ ਇਹਦੇ ਵਿੱਚ ਅਸੀਂ ਇਹ 26 ਤਰੀਕ ਦੀ ਐਫਆਈਆਰ ਕਰਾਈ ਆ ਥਾਣੇ ਠੀਕ ਹੈ ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਵਹੇਲੀਆਂ ਚੋਂ ਮੋਤ ਵਾਰਿਆ ਐਮਸੀ ਸਾਡੇ ਇਧਰ ਰਾਮ ਸਿੰਘ ਹੈ ਜੀ ਉਹ ਜਾਂਦਾ ਰਿਹਾ ਵਾ ਜਿਹਦੇ ਕਰਕੇ ਕਾਰਵਾਈ ਨਹੀਂ ਹੋਈ ਨਹੀਂ ਤੁਸੀਂ ਦਰਖਾਸਤ ਦਿੱਤੀ ਦਰਖਾਸਤ ਦਿੱਤੀ 26 ਤਰੀਕ ਦੀ ਹਾਂਜੀ 26 ਤਰੀਕ ਦੀ ਦਰਖਾਸਤ ਦਿੱਤੀ ਆ ਜੀ ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤੇ ਸਾਡੇ ਜੀ ਨਹੀਂ ਹਜਣਾ ਅੱਛਾ ਇਸ ਜਿਹੜਾ ਸੰਪਰਕ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵਨ ਕਿੱਥੇ ਸਾਰਾ ਮੈਂ ਬਹੁਤ ਫੋਨ ਟਰਾਈ ਕੀਤੇ ਜੀ ਕੋਈ ਫੋਨ ਮੈਸੇਜ ਨਹੀਂ ਆਇਆ ਪਰ ਆ ਜਿਹੜੇ ਗਵਾਂਢੀਆਂ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ ਇਹਨਾਂ ਦੀ ਪੂਰੀ ਗੱਲਬਾਤ ਹੁੰਦੀ ਰਹੀ ਹੈ ਹਾਂਜੀ ਇਹ ਫਿਰ ਇਹਨਾਂ ਨੇ ਇਹਨਾਂ ਨੇ ਸੂਇਸਾਈਡ ਕਿਉਂ ਕੀਤੀ ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਇਹ ਦੁਖੀ ਕਰਦੀਆਂ ਸੋ ਦੋਵੇਂ ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਦੇ ਆ ਮਤਲਬ ਨੰਗਦੇ ਆਉਂਦੇ ਜੋ ਇੱਕ ਦਾ ਚੜ੍ਹਦੇ ਪਾਸੇ ਇੱਕ ਦਾ ਲੈਂਦੇ ਪਾਸੇ ਹਾਂਜੀ ਸਾਡਾ ਸੈਂਟਰ ਚ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ ਇਹ ਮਤਲਬ ਜਦਾਣ ਗਵਾਂਢ ਚ ਸਹੇਲੀਆਂ ਬਣੀਆਂ ਸੀ ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ ਇਹਨਾਂ ਦੋਹਾਂ ਨੂੰ ਸਾਰਾ ਪਤਾ ਹੀ ਹੈ ਪਲਾਨਿੰਗ ਇਹਨਾਂ ਸਾਰੀਆਂ ਇਕੱਠੀ ਹੈ ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਲ ਖਾ ਕੇ ਆਏ ਆ ਜੇ ਉੱਥੇ ਪੈਰ ਵਾਈ ਹੁੰਦੀ ਤੇ ਸਾਡਾ ਜੀ ਕੱਲ ਪੱਜ ਜਾਣਾ ਸੀ ਤੇ ਇਹ ਫਿਰ ਇਹ ਕੀ ਕਰਦੀਆਂ ਸੀ ਕਿ ਤੁਹਾਡੇ ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ ਇਹ ਇਹ ਇਹਨਾਂ ਨੂੰ ਖਜਾਖ ਜਾ ਕੇ ਲੰਗਦੀਆਂ ਜੀ ਹੁਣ ਇੱਥੋਂ ਲੰਘਣਾ ਇਧਰੋਂ ਨੂੰ ਵੇਖ ਕੇ ਜਿੱਦਾਂ ਟਿਚਕਰਾਈਆਂ ਕਰਨੀਆਂ ਯਾਨੀ ਥ੍ਰੈਡ ਕਰ ਥ੍ਰੈਡ ਕਰਦੀਆਂ ਹਾਂ ਜੀ ਅੱਛਾ ਤੇ ਤੁਹਾਡੀ ਜਿਹੜੀ ਨੋਵਾ ਉਹ ਹਾਂ ਜੀ ਉਹਨੂੰ ਲਾ ਕੇ ਕਰਦੇ ਹਾਂ ਹਾਂ ਜੀ ਹਾਂ ਜੀ ਇਹ ਉਹਨੂੰ ਇਹ ਉਹਦੇ ਨਾਲ ਵੇਖ ਹੁਣ ਜਦੋਂ ਇੱਥੇ ਅਸੀਂ ਖਲੋਤੇ ਆਂ ਤੇ ਸਾਡੇ ਨਾਲ ਵੇਖ ਕੇ ਕੋਈ ਕਰੂਗਾ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ 9:30 ਘਰੋਂ ਗਈ ਆ ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਇੱਕ ਗੱਲ ਸੋਸਾਇਟੀ ਕਰ ਲਈ ਕੀ ਕਹਤਾ ਇੱਥੇ ਇੱਕ ਜਾ ਕੇ ਇਹ ਇਧਰ ਸਾਡੀ ਪਹਿਲੀ ਆ ਜੀ ਕਬਰਾਂ ਦੇ ਲਾਗੇ ਪਹਿਲੀ ਜਾ ਗਈ ਤਾਂ ਹਾਂ ਜੀ ਉੱਥੇ ਆ ਕੇ ਗੋਲੀ ਗਾਲੀਆਂ ਖਾਲੀਆਂ ਹੋਈ ਸੋਸ ਕਾਰਵਾਈ ਹੋਈ ਉਸ ਕਾਰਵਾਈ ਅਜੇ ਤੇ ਜੀ ਕੱਲ ਪਰਚਾ ਲਿਖਿਆ ਵਾ ਕਿਤੇ ਕਿਤੇ ਤੇ ਹੋਈ ਆ ਦੋਹਾਂ ਇਹਨਾਂ ਤੇ ਆ ਜੀ ਗਵਰਡਿੰਗ ਹਾਂ ਜੀ ਇੱਕ ਵਾਈਫ ਤੇ ਆ ਦੇ ਕੋ ਮੁੰਡੇ ਦੇ ਆ ਜਿਹੜਾ ਅਨਛਾਤਾ ਮੁੰਡੇ ਦੀ ਪਛਾਣ ਹੋਈ ਦੀ ਕਿਥੋਂ ਦਾ ਨਹੀਂ ਪਿੰਡ ਦਾ ਪਤਾ ਨਹੀਂ ਲੱਗਦਾ ਤੁਹਾਡੀ ਵਾਈਫ ਕਿੱਥੇ ਹੈ ਇਹ ਮੈਨੂੰ ਨਹੀਂ ਪਤਾ ਜੀ ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ ਪਰ ਭਰਾ ਤੇ ਖੁਦ ਬਾਹਰ ਆ ਭਰਾ ਕਿੱਥੇ ਆਦਾ ਭਰਾ ਦੁਹਾਗਾਤਰ ਜਿਹਾ ਕਿੱਥੇ ਤੁਹਾਡੇ ਸੋਏ ਮੇਰੇ ਹਰਸ਼ੇਸ਼ੀ ਨੇ ਅਛੇਸ਼ੀ ਨੇ ਰਾਜੇਸ਼ਾਸੀ ਨੇ ਹਾਂਜੀ ਅੱਛਾ ਤੁਹਾਡੇ ਮਨਜੀਤ ਸਿੰਘ ਕੀ ਲੱਗਦੀ ਸੀ ਫਿਰ ਭਰਾ ਇਹ ਬਡੇ ਕੀ ਗੱਲ ਹੋਈ ਇਹ ਉਹਨਾਂ ਨੇ ਸੁਸਾਇਟੀ ਇਹ ਜੀ ਮੇਰੇ ਈਆਂ ਨੂੰ ਮਤਲਬ ਕਿ ਮਡੇ ਰਿਲੇਸ਼ਨ ਵਿੱਚ ਹੀ ਉਸ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੱਸਾਇਟ ਕਰ ਲਿਆ ਜੀ ਜੀ ਪਹਿਲਾਂ ਟੱਕਿਆ ਡੁੱਕਿਆ ਵੀ ਸੀ ਹਾਂਜੀ ਟੱਕਿਆ ਡੁੱਕਿਆ ਵੀ ਸੀਗੀ ਹਾਂਜੀ ਪਰ ਉਹਨਾਂ ਦੇ ਬਾਰੇ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਗਿਆ ਜੇ ਚਲੀ ਗਈ ਇਹ ਫਿਰ ਇਹਨਾਂ ਨੇ ਕਿਉਂ ਕੀਤਾ ਕਿ ਪਰੇਸ਼ਾਨੀ ਚਾਣ ਕੇ ਕਰ ਲਿਆ ਨਾ ਹਾਂ ਜੀ ਆ 2003 ਨੇ ਸੱਲੀਆਂ ਸਾਡੀ ਨੌਂ ਦੀਆਂ ਜਿਹੜੀਆਂ ਰਜਨੀ ਤੇ ਜੀ ਸੰਦੀਪ ਘਰ ਇਹ ਪਰੇਸ਼ਾਨ ਕਰਦੇ ਆਂ ਲੰਘਦੇ ਆਂਦੇ ਆਂ ਟਿਚਰਾਂਗ ਟਿਚਰਾਂ ਕਰਦੀਆਂ ਆਂ ਕੋਈ ਇਦਾਂ ਦਾ ਹਸਤਾ ਵੀ ਜਿਹਦੇ ਵਿੱਚ ਉਹ ਟੈਨਸ਼ਨ ਲੈ ਗਿਆ ਜਿਆਦਾ ਇਦਾਂ ਕਰਦੇ ਆਂ ਅਨ ਅਨ ਸਰ ਕੀ ਮਨਜੀਤ ਸਿੰਘ ਸੁਝਾ ਸਕਦੇ ਦੇਖੋ ਜੀ ਅੱਜ ਸਾਨੂੰ ਠਾਣਾ ਫਤੇਗੜ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ son of ਦਰਸ਼ਨ ਸਿੰਘ ਜੋ ਕਿ ਵਾਰਡ ਨੰਬਰ 1 ਫਤੇਗੜ ਚੂੜੀਆਂ ਦਾ ਰਹਿਣ ਵਾਲਾ ਆ ਇਹਨੇ ਕੱਲ ਕੋਈ ਜਰੀਲੀ ਚੀਜ਼ ਜਿਹੜੀ ਖਾ ਲਈ ਸੀ ਜਿਸ ਦੇ ਇਸ ਕਰਕੇ ਇਲਾਜ ਲਈ ਨਿਊ ਲਾਈਫ ਹਸਪੀਟਲ ਅਮ੍ਰਿਤਸਰ ਮਜੀਠਾ ਰੋਡ ਵਿਖੇ ਇਲਾਜ ਦੀਨ ਸੀ ਜਿਸ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ ਇਸ ਸਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆ ਗੁਰਮੀਤ ਸਿੰਘ son of ਇੰਦਰਜੀਤ ਸਿੰਘ ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ ਉਹਦਾ ਬਿਆਨ ਕਲੰਬੰਦ ਕੀਤਾ ਗਿਆ ਜਿਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸ ਦੀ ਵਾਈਫ ਕੋਮਲਪ੍ਰੀਤ ਕੌਰ ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ कौर ਨਾਮ ਦੀਆਂ ਤੇ ਇਸ ਤੋਂ ਲਾ ਇੱਕ ਹੋਰ ਵਿਅਕਤੀ ਗगन ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸਦੇ ਚਾਚੇ ਮਨਜੀਤ ਸਿੰਘ ਨੇ ਕੋਈ ਜਲੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ 18 ਫਤਿਹਗੜ ਚੂੜੀਆਂ ਵਿਖੇ ਜੁਰਮ 108 35 ਬੀ ਐਨ ਐਸ ਤਹਿਤ ਮੁਕਦਮਾ ਦਰਜ ਕਰਕੇ ਤਫ਼ਤੀਸ਼ ਆਰੰਭ ਕੀਤੀ ਗਈ ਹੈ ਸਰਕਿਸਤਰੀ ਹੋਈ ਬਿਲਕੁਲ ਜੀ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ ਜਲਦੋ ਜਲ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਇਹ ਜੀ ਆਪਣਾ ਰਜਨੀ ਤੇ ਮਨਦੀਪ ਕੌਰ ਨਾਮ ਦੀਆਂ ਔਰਤਾਂ ਨੇ ਇਹ ਫਟੇਗੜ ਚੋੜੀਆਂ ਦੀਆਂ ਰਹਿਣ ਵਾਲੀਆਂ ਨੇ ਤੇ ਬਿਲਕੁਲ ਇਹਨਾਂ ਨੂੰ ਜਲਦੋ ਜਲ ਗ੍ਰਿਫਤਾਰ ਕੀਤਾ ਜਾਵੇਗਾ ਓਕੇ ਥੈਂਕ ਯੂ ਜੀ